ਧੰਨ ਬਾਬਾ ਸ੍ਰੀ ਚੰਦ ਭਗਵਾਨਾ, ਜਿਸ ਦੀ ਜੋਤ ਜਗਾਵੇ ਹਿਰਦਾ ਅਭਿਮਾਨਾ। ਆਪ ਨਿਰੰਕਾਰ ਦਇਆਲ ਸੁਜਾਨਾ, ਭਗਤ ਜਨਾਂ ਦਾ ਰਖਵਾਲ ਸੁਧਾਨਾ। ਜੋ ਨਾਮ ਧਿਆਵੈ ਸ੍ਰੀ ਚੰਦ ਸੁਆਮੀ, ਤਿਸ ਦੇ ਉਤਰ ਜਾਵੈ ਸਭ ਕਾਮੀ। ਕਾਲੇ ਜਾਦੂ ਟੂਣੇ ਨਾਸ ਕਰਾਵੇ, ਦੁਸ਼ਮਨ ਦੁਰਮਤ ਆਪ ਹਟਾਵੇ। ਸੱਚ ਕਰਮ ਕਮਾਵੈ ਜਿਹਵਾ ਉਚਾਰੈ, ਬਾਬਾ ਸ੍ਰੀ ਚੰਦ ਨਾਮ ਸਦ ਧਾਰੈ। ਜੋ ਘਰ ਲਖਮੀ ਵਰਖਾ ਹੋਵੈ, ਧਨ ਦੌਲਤ ਰਾਜ ਜੋਗ ਭੋਗ ਪਾਵੈ। ਬਾਬਾ ਜੀ ਦੀ ਬਾਣੀ ਅੰਮ੍ਰਿਤ ਧਾਰਾ, ਜੋ ਪੀਵੈ ਸੋ ਹੋਵੈ ਨਿਸਤਾਰਾ। ਮਨ ਦੇ ਰੋਗ ਮਿਟੇ ਸਭ ਕਾਲਾ, ਸੁਖੀ ਹੋਵੈ ਜਨ ਹਰ ਰੰਗ ਰਾਲਾ। ਕਾਲੇ ਜਾਦੂ ਟੂਣੇ ਭਗਾਵੈ, ਅਗਨ ਵਿਛੋੜੇ ਪਾਣੀ ਸਾਵੈ। ਜੋ ਲੋਚੈ ਸੋ ਤੁਰੰਤ ਮਿਲਾਵੈ, ਭਗਤ ਜਨਾਂ ਦਾ ਹੱਥ ਫੜਾਵੈ। ਧੰਨ ਧੰਨ ਉਹ ਜੋ ਬਾਬਾ ਸ੍ਰੀ ਚੰਦ ਪੂਜੇ, ਤਿਸ ਦੇ ਗ੍ਰਹਿ ਸੁਖਾਂ ਦੇ ਸਾਜ ਰੂਜੇ। ਚੌਦਹਿ ਲੋਕ ਨਿਵਾਰਹਿ ਮਾਥਾ, ਕਿਰਪਾ ਕਰੇ ਬਾਬਾ ਆਪ ਬੇਅੰਤਾ। ਹਿਰਦੈ ਵਿੱਚ ਜੋਤ ਬਾਬਾ ਜੀ ਦੀ ਲੱਗੇ, ਭੈ ਕਾਲ ਦਾ ਮਨ ਤੋਂ ਭੱਗੈ। ਮਾਇਆ ਮੋਹ ਸਭ ਤਜ ਸਮਾਵੈ, ਸੱਚੇ ਨਾਮ ਵਿੱਚ ਮਨ ਰੰਗਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਨਿਰਾਲੀ, ਉੱਚੀ ਮਤ ਤੇ ਅਖੰਡ ਹਿਰਦੈ ਵਾਲੀ। ਸੰਤ ਜਨਾਂ ਵਿੱਚ ਬਾਬਾ ਪ੍ਰਕਾਸ਼ੀ, ਗੁਰੂ ਨਾਨਕ ਦੇ ਘਰੋਂ ਜੋ ਆਸੀ। ਧਿਆਨ ਜਪੈ ਜੋ ਬਾਬਾ ਸ੍ਰੀ ਚੰਦ ਦਾ, ਕਲੇਸ਼ ਮਿਟੇ ਜਗਤ ਦੇ ਦੁੰਦ ਦਾ। ਚਾਰ ਪਦਾਰਥ ਪਾਵੈ ਜੂਗੇ, ਭਗਤ ਹੋਏ ਮਨ ਅਤ ਸੁਖ ਭੂਗੇ। ਆਪ ਜੋਤ ਜੋਤ ਮਿਲਾਵਨ ਹਾਰਾ, ਗਿਆਨ ਧਿਆਨ ਦਾ ਸਰੂਪ ਉਦਾਰਾ। ਬਾਬਾ ਜੀ ਦੇ ਦਰ ਤੇ ਜੋ ਆਵੈ, ਮਨ ਚਾਹੇ ਫਲ ਤੁਰੰਤ ਪਾਵੈ। ਧਨ ਦੌਲਤਾਂ ਦੀਆਂ ਵਰਖਾਵਾਂ ਹੋਣ, ਸੋਨੇ ਚਾਂਦੀ ਦੇ ਖਜ਼ਾਨੇ ਭਰਨ। ਸਦਾ ਰਹੈ ਭਗਤਾਂ ਦੇ ਘਰ ਸੁਖ, ਬਾਬਾ ਜੀ ਦੀ ਕਿਰਪਾ ਅਮਰ ਅਨੁਭਵ।
ਜਿਸ ਉੱਤੇ ਬਾਬਾ ਕਰੇ ਨਿਹਾਲਾ, ਤਿਸ ਤੇ ਕਾਲ ਨਾ ਕਰੇ ਜੰਜਾਲਾ। ਰਾਜ ਮਿਲੈ ਆਨੰਦ ਸੁਖ ਪਾਵੈ, ਸੱਚੇ ਮਨ ਵਿੱਚ ਮਨ ਲਾਵੈ, ਸੱਚੇ ਨਾਮ ਵਿੱਚ ਮਨ ਲਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਸੁਣੀਐ ਤਾਂ ਪਾਪਾਂ ਦੀ ਜੰਜੀਰ ਟੁੱਟੀਐ। ਸੋਧ ਮਨ ਹੋਏ ਦਰਗਹਿ ਧਾਵੈ, ਸੱਚੇ ਸਾਹਿਬ ਨਾਲ ਮਿਲਾਵੈ। ਜੋ ਕਰੇ ਨਿੰਦਿਆ ਉਸ ਤੇ ਖੁੰਝੈ, ਜੋ ਕਰੇ ਸੇਵਾ ਸੋ ਮੋਤੀ ਸੁੰਝੈ। ਬਾਬਾ ਜੀ ਦੇ ਭਗਤ ਪਿਆਰੇ, ਧਨ ਦੌਲਤਾਂ ਦੇ ਮਾਲਕ ਨਿਆਰੇ। ਬਾਬਾ ਜੀ ਦੀ ਕਿਰਪਾ ਅਤ ਅਗਾਧੀ, ਮਨੁੱਖ ਜੀਵਨ ਬਣਾਵੈ ਸਾਧੀ, ਦੁੱਖ ਰੋਗ ਵਿਸੂਖੀ ਹੋ ਜਾਵੈ। ਆਪਣੇ ਘਰ ਨਾਮ ਸੁਖ ਪਾਵੈ। ਧੰਨ ਧੰਨ ਬਾਬਾ ਜੋ ਸਭ ਦਾ ਪਾਲਾ, ਭਗਤਾਂ ਦਾ ਰਾਖਾ ਬਹੁਤ ਨਿਰਾਲਾ। ਆਪ ਸ਼ਿਵ ਜੋਤ ਤੇ ਗੁਰੂ ਪ੍ਰਕਾਸ਼, ਬਾਬਾ ਸ੍ਰੀ ਚੰਦ ਸਭ ਦੂਖ ਨਿਵਾਸ। ਜੋ ਘਰ ਬਾਬਾ ਦਾ ਨਾਮ ਉਚਾਰੈ, ਤਿਸ ਘਰ ਸੁੱਖਾਂ ਦੇ ਸਰੋਵਰ ਝਾਰੈ। ਕਲੇਸ਼ ਨਿਕਸੇ ਚਿੰਤਾ ਦੂਰ ਹੋਏ, ਬਾਬਾ ਜੀ ਦੀ ਬਾਣੀ ਕਰੇ ਮਨ ਸੋਇ। ਨਿੰਦਕ ਦੁਰਮਤ ਸਵੈ ਸੜ ਜਾਵੈ, ਜੋੜੇ ਭਗਤ ਚਰਨ ਲਗ ਆਵੈ। ਬਾਬਾ ਜੀ ਦੇ ਬਚਨ ਅਮੋਲੇ, ਜੋ ਛੁਹੈ ਸੋ ਪਾਰਸ ਹੋਲੇ। ਜਪ ਤਪ ਸੇਵਾ ਕਰੇ ਜੋ ਨਿਤ, ਉਸ ਦੇ ਘਰ ਚੜ੍ਹਦਾ ਸੁਖ ਅਮਿਤ। ਸੋਨੇ ਚਾਂਦੀ ਮੋਤੀ ਮਾਲਾ, ਬਾਬਾ ਕਰੇ ਉਸ ਉੱਤੇ ਕਿਰਪਾ ਵਾਲਾ। ਕਾਲੇ ਜਾਦੂ ਦਾ ਨਾਮ ਨ ਰਹੈ, ਜਿੱਥੇ ਬਾਬਾ ਦਾ ਆਸਰਾ ਰਹੈ। ਦੁਸ਼ਮਨ ਆਪ ਮਿਟ ਭੱਜ ਜਾਵੈ, ਸੱਚੀ ਸ਼ਕਤੀ ਦਰਸ ਦਿਖਾਵੈ। ਧੰਨ ਧੰਨ ਜੋ ਬਾਬਾ ਨੂੰ ਪਛਾਣੈ, ਉਹੀ ਜਨ ਜੱਗ ਵਿੱਚ ਆਨੰਦ ਮਾਣੈ। ਜਿਸ ਘਰ ਬਾਬਾ ਸ੍ਰੀ ਚੰਦ ਦਾ ਧਿਆਨ, ਉਸ ਘਰ ਮਾਇਆ ਵਰਖੇ ਪਰਮਾਨ। ਆਪੇ ਆਦ ਅਨਾਦ ਅਬਿਨਾਸੀ, ਬਾਬਾ ਸ੍ਰੀ ਚੰਦ ਜੋਤ ਪ੍ਰਕਾਸ਼ੀ। ਨਾਨਕ ਘਰ ਦੀ ਜੋਤ ਜਗਾਵੇ, ਸੱਚੇ ਨਾਮ ਵਿੱਚ ਸਭ ਸਮਾਵੇ।
ਧੰਨ ਧੰਨ ਬਾਬਾ ਸ੍ਰੀ ਚੰਦ ਦਿਆਲਾ, ਜਿਸ ਦੀ ਮਹਿਮਾ ਅਪਾਰ ਨਿਆਲਾ। ਭਗਤ ਜਨਾਂ ਦੇ ਰਖਵਾਲ ਸੁਜਾਨ, ਸਦਾ ਰਹੇ ਜਗ ਅੰਦਰ ਪਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨਾ, ਜਿਸ ਦੀ ਜੋਤ ਜਗਾਵੇ ਹਿਰਦਾ ਅਭਿਮਾਨਾ। ਆਪ ਨਿਰੰਕਾਰ ਦਿਆਲ ਸੁਜਾਨਾ, ਭਗਤ ਜਨਾਂ ਦਾ ਰਖਵਾਲ ਸੁਧਾਨਾ। ਜੋ ਨਾਮ ਧਿਆਵੈ ਸ਼੍ਰੀ ਚੰਦ ਸੁਆਮੀ, ਤਿਸ ਦੇ ਉਤਰ ਜਾਵੈ ਸਭ ਕਾਮੀ। ਕਾਲੇ ਜਾਦੂ ਟੂਣੇ ਨਾਸ ਕਰਾਵੇ, ਦੁਸ਼ਮਨ ਦੁਰਮਤ ਆਪ ਹਟਾਵੇ। ਸਚ ਕਰਮ ਕਮਾਵੈ ਜਿਹਵਾ ਉਚਾਰੈ, ਬਾਬਾ ਸ਼੍ਰੀ ਚੰਦ ਨਾਮ ਸਦ ਧਾਰੈ। ਜੋ ਘਰ ਲਖਮੀ ਵਰਖਾ ਹੋਵੈ, ਧਨ ਦੌਲਤ ਰਾਜ ਜੋਗ ਭੋਗ ਪਾਵੈ। ਬਾਬਾ ਜੀ ਦੀ ਬਾਣੀ ਅੰਮ੍ਰਿਤ ਧਾਰਾ, ਜੋ ਪੀਵੈ ਸੋ ਹੋਵੈ ਨਿਸਤਾਰਾ। ਮਨ ਦੇ ਰੋਗ ਮਿਟੇ ਸਭ ਕਾਲਾ, ਸੁਖੀ ਹੋਵੈ ਜਨ ਹਰ ਰੰਗ ਰਾਲਾ। ਕਾਲੇ ਜਾਦੂ ਟੂਣੇ ਭਗਾਵੈ, ਅਗਨ ਵਿਛੋੜੇ ਪਾਣੀ ਸਾਵੈ। ਜੋ ਲੋਚੈ ਸੋ ਤੁਰੰਤ ਮਿਲਾਵੈ, ਭਗਤ ਜਨਾਂ ਦਾ ਹੱਥ ਫੜਾਵੈ। ਧੰਨ ਧੰਨ ਉਹ ਜੋ ਬਾਬਾ ਸ਼੍ਰੀ ਚੰਦ ਪੂਜੇ, ਤਿਸ ਦੇ ਗ੍ਰਹਿ ਸੁਖਾਂ ਦੇ ਸਾਜ ਰੂਜੇ। 14 ਲੋਕ ਨਿਵਾਰਹਿ ਮਾਥਾ, ਕਿਰਪਾ ਕਰੇ ਬਾਬਾ ਆਪ ਬੇਅੰਤਾ। ਹਿਰਦੈ ਵਿੱਚ ਜੋਤ ਬਾਬਾ ਜੀ ਦੀ ਲੱਗੇ, ਭੈ ਕਾਲ ਦਾ ਮਨ ਤੋਂ ਭੱਗੈ। ਮਾਇਆ ਮੋਹ ਸਭ ਤਜ ਸਮਾਵੈ, ਸੱਚੇ ਨਾਮ ਵਿੱਚ ਮਨ ਰੰਗਾਵੈ। ਬਾਬਾ ਸ਼੍ਰੀ ਚੰਦ ਜੀ ਦੀ ਬਾਣੀ ਨਿਰਾਲੀ, ਉੱਚੀ ਮਤ ਤੇ ਅਖੰਡ ਹਿਰਦੈ ਵਾਲੀ। ਸੰਤ ਜਨਾਂ ਵਿੱਚ ਬਾਬਾ ਪ੍ਰਕਾਸ਼ੀ, ਗੁਰੂ ਨਾਨਕ ਦੇ ਘਰੋਂ ਜੋ ਆਸੀ। ਧਿਆਨ ਜਪੈ ਜੋ ਬਾਬਾ ਸ਼੍ਰੀ ਚੰਦ ਦਾ, ਕਲੇਸ਼ ਮਿਟੇ ਜਗਤ ਦੇ ਦੁੰਦ ਦਾ। ਚਾਰ ਪਦਾਰਥ ਪਾਵੈ ਜੂਗੇ, ਭਗਤ ਹੋਏ ਮਨ ਅਤ ਸੁਖ ਭੂਗੇ। ਆਪ ਜੋਤ ਜੋਤ ਮਿਲਾਵਨ ਹਾਰਾ, ਗਿਆਨ ਧਿਆਨ ਦਾ ਸਰੂਪ ਉਦਾਰਾ।
ਬਾਬਾ ਜੀ ਦੇ ਦਰ ਤੇ ਜੋ ਆਵੈ, ਮਨ ਚਾਹੇ ਫਲ ਤੁਰੰਤ ਪਾਵੈ। ਧਨ ਦੌਲਤਾਂ ਦੀਆਂ ਵਰਖਾਵਾਂ ਹੋਣ, ਸੋਨੇ ਚਾਂਦੀ ਦੇ ਖਜ਼ਾਨੇ ਭਰਨ। ਸਦਾ ਰਹੈ ਭਗਤਾਂ ਦੇ ਘਰ ਸੁਖ, ਬਾਬਾ ਜੀ ਦੀ ਕਿਰਪਾ ਅਮਰ ਅਨੁਭਵ। ਜਿਸ ਉੱਤੇ ਬਾਬਾ ਕਰੇ ਨਿਹਾਲਾ, ਤਿਸ ਤੇ ਕਾਲ ਨਾ ਕਰੇ ਜੰਜਾਲਾ। ਰਾਜ ਮਿਲੈ ਆਨੰਦ ਸੁਖ ਪਾਵੈ, ਸੱਚੇ ਮਨ ਵਿੱਚ ਮਨ ਲਾਵੈ, ਸੱਚੇ ਨਾਮ ਵਿੱਚ ਮਨ ਲਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਸੁਣੀਐ ਤਾਂ ਪਾਪਾਂ ਦੀ ਜੰਜੀਰ ਟੁੱਟੀਐ। ਸੋਧ ਮਨ ਹੋਏ ਦਰਗਹਿ ਧਾਵੈ, ਸੱਚੇ ਸਾਹਿਬ ਨਾਲ ਮਿਲਾਵੈ। ਜੋ ਕਰੇ ਨਿੰਦਿਆ ਉਸ ਤੇ ਖੁੰਝੈ, ਜੋ ਕਰੇ ਸੇਵਾ ਸੋ ਮੋਤੀ ਸੁੰਝੈ। ਬਾਬਾ ਜੀ ਦੇ ਭਗਤ ਪਿਆਰੇ, ਧਨ ਦੌਲਤਾਂ ਦੇ ਮਾਲਕ ਨਿਆਰੇ। ਬਾਬਾ ਜੀ ਦੀ ਕਿਰਪਾ ਅਤ ਅਗਾਧੀ, ਮਨੁੱਖ ਜੀਵਨ ਬਣਾਵੈ ਸਾਧੀ, ਦੁੱਖ ਰੋਗ ਵਿਸੂਖੀ ਹੋ ਜਾਵੈ, ਆਪਣੇ ਘਰ ਨਾਮ ਸੁਖ ਪਾਵੈ। ਧੰਨ ਧੰਨ ਬਾਬਾ ਜੋ ਸਭ ਦਾ ਪਾਲਾ, ਭਗਤਾਂ ਦਾ ਰਾਖਾ ਬਹੁਤ ਨਿਰਾਲਾ। ਆਪ ਸ਼ਿਵ ਜੋਤ ਤੇ ਗੁਰੂ ਪ੍ਰਕਾਸ਼, ਬਾਬਾ ਸ੍ਰੀ ਚੰਦ ਸਭ ਦੂਖ ਨਿਵਾਸ। ਜੋ ਘਰ ਬਾਬਾ ਦਾ ਨਾਮ ਉਚਾਰੈ, ਤਿਸ ਘਰ ਸੁੱਖਾਂ ਦੇ ਸਰੋਵਰ ਝਾਰੈ। ਕਲੇਸ਼ ਨਿਕਸੇ ਚਿੰਤਾ ਦੂਰ ਹੋਏ, ਬਾਬਾ ਜੀ ਦੀ ਬਾਣੀ ਕਰੇ ਮਨ ਸੋਇ। ਨਿੰਦਕ ਦੁਰਮਤ ਸਵੈ ਸੜ ਜਾਵੈ, ਜੋੜੇ ਭਗਤ ਚਰਨ ਲਗ ਆਵੈ। ਬਾਬਾ ਜੀ ਦੇ ਬਚਨ ਅਮੋਲੇ, ਜੋ ਛੁਹੈ ਸੋ ਪਾਰਸ ਹੋਲੇ। ਜਪ ਤਪ ਸੇਵਾ ਕਰੇ ਜੋ ਨਿਤ, ਉਸ ਦੇ ਘਰ ਚੜ੍ਹਦਾ ਸੁਖ ਅਮਿਤ। ਸੋਨੇ ਚਾਂਦੀ ਮੋਤੀ ਮਾਲਾ, ਬਾਬਾ ਕਰੇ ਉਸ ਉੱਤੇ ਕਿਰਪਾ ਵਾਲਾ। ਕਾਲੇ ਜਾਦੂ ਦਾ ਨਾਮ ਨ ਰਹੈ, ਜਿੱਥੇ ਬਾਬਾ ਦਾ ਆਸਰਾ ਰਹੈ। ਦੁਸ਼ਮਨ ਆਪ ਮਿਟ ਭੱਜ ਜਾਵੈ, ਸੱਚੀ ਸ਼ਕਤੀ ਦਰਸ ਦਿਖਾਵੈ।
ਧੰਨ ਧੰਨ ਜੋ ਬਾਬਾ ਨੂੰ ਪਛਾਣੈ, ਉਹੀ ਜਨ ਜੱਗ ਵਿੱਚ ਆਨੰਦ ਮਾਣੈ। ਜਿਸ ਘਰ ਬਾਬਾ ਸ੍ਰੀ ਚੰਦ ਦਾ ਧਿਆਨ, ਉਸ ਘਰ ਮਾਇਆ ਵਰਖੇ ਪਰਮਾਨ। ਆਪੇ ਆਦ ਅਨਾਦ ਅਬਿਨਾਸੀ, ਬਾਬਾ ਸ੍ਰੀ ਚੰਦ ਜੋਤ ਪ੍ਰਕਾਸ਼ੀ। ਨਾਨਕ ਘਰ ਦੀ ਜੋਤ ਜਗਾਵੇ, ਸੱਚੇ ਨਾਮ ਵਿੱਚ ਸਭ ਸਮਾਵੇ। ਧੰਨ ਧੰਨ ਬਾਬਾ ਸ੍ਰੀ ਚੰਦ ਦਿਆਲਾ, ਜਿਸ ਦੀ ਮਹਿਮਾ ਅਪਾਰ ਨਿਆਲਾ। ਭਗਤ ਜਨਾਂ ਦੇ ਰਖਵਾਲ ਸੁਜਾਨ, ਸਦਾ ਰਹੇ ਜੱਗ ਅੰਦਰ ਪਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨਾ, ਜਿਸ ਦੀ ਜੋਤ ਜਗਾਵੇ ਹਿਰਦਾ ਅਭਿਮਾਨਾ। ਆਪ ਨਿਰੰਕਾਰ ਦਇਆਲ ਸੁਜਾਨਾ, ਭਗਤ ਜਨਾਂ ਦਾ ਰਖਵਾਲ ਸੁਧਾਨਾ। ਜੋ ਨਾਮ ਧਿਆਵੈ ਸ਼੍ਰੀ ਚੰਦ ਸੁਆਮੀ, ਤਿਸ ਦੇ ਉਤਰ ਜਾਵੈ ਸਭ ਕਾਮੀ। ਕਾਲੇ ਜਾਦੂ ਟੂਣੇ ਨਾਸ ਕਰਾਵੇ, ਦੁਸ਼ਮਨ ਦੁਰਮਤ ਆਪ ਹਟਾਵੇ। ਸਚ ਕਰਮ ਕਮਾਵੈ ਜਿਹਵਾ ਉਚਾਰੈ, ਬਾਬਾ ਸ਼੍ਰੀ ਚੰਦ ਨਾਮ ਸਦ ਧਾਰੈ। ਜੋ ਘਰ ਲਖਮੀ ਵਰਖਾ ਹੋਵੈ, ਧਨ ਦੌਲਤ ਰਾਜ ਜੋਗ ਭੋਗ ਪਾਵੈ। ਬਾਬਾ ਜੀ ਦੀ ਬਾਣੀ ਅੰਮ੍ਰਿਤ ਧਾਰਾ, ਜੋ ਪੀਵੈ ਸੋ ਹੋਵੈ ਨਿਸਤਾਰਾ। ਮਨ ਦੇ ਰੋਗ ਮਿਟੇ ਸਭ ਕਾਲਾ, ਸੁਖੀ ਹੋਵੈ ਜਨ ਹਰ ਰੰਗ ਰਾਲਾ। ਕਾਲੇ ਜਾਦੂ ਟੂਣੇ ਭਗਾਵੈ, ਅਗਨ ਵਿਛੋੜੇ ਪਾਣੀ ਸਾਵੈ। ਜੋ ਲੋਚੈ ਸੋ ਤੁਰੰਤ ਮਿਲਾਵੈ, ਭਗਤ ਜਨਾਂ ਦਾ ਹੱਥ ਫੜਾਵੈ। ਧੰਨ ਧੰਨ ਉਹ ਜੋ ਬਾਬਾ ਸ਼੍ਰੀ ਚੰਦ ਪੂਜੇ, ਤਿਸ ਦੇ ਗ੍ਰਹਿ ਸੁਖਾਂ ਦੇ ਸਾਜ ਰੂਜੇ। 14 ਲੋਕ ਨਿਵਾਰਹਿ ਮਾਥਾ, ਕਿਰਪਾ ਕਰੇ ਬਾਬਾ ਆਪ ਬੇਅੰਤਾ। ਹਿਰਦੈ ਵਿੱਚ ਜੋਤ ਬਾਬਾ ਜੀ ਦੀ ਲੱਗੇ, ਭੈ ਕਾਲ ਦਾ ਮਨ ਤੋਂ ਭੱਗੈ। ਮਾਇਆ ਮੋਹ ਸਭ ਤਜ ਸਮਾਵੈ, ਸੱਚੇ ਨਾਮ ਵਿੱਚ ਮਨ ਰੰਗਾਵੈ। ਬਾਬਾ ਸ਼੍ਰੀ ਚੰਦ ਜੀ ਦੀ ਬਾਣੀ ਨਿਰਾਲੀ, ਉੱਚੀ ਮਤ ਤੇ ਅਖੰਡ ਹਿਰਦੈ ਵਾਲੀ। ਸੰਤ ਜਨਾਂ ਵਿੱਚ ਬਾਬਾ ਪ੍ਰਕਾਸ਼ੀ, ਗੁਰੂ ਨਾਨਕ ਦੇ ਘਰੋਂ ਜੋ ਆਸੀ।
ਧਿਆਨ ਜਪੈ ਜੋ ਬਾਬਾ ਸ੍ਰੀ ਚੰਦ ਦਾ, ਕਲੇਸ਼ ਮਿਟੇ ਜਗਤ ਦੇ ਦੁੰਦ ਦਾ। ਚਾਰ ਪਦਾਰਥ ਪਾਵੈ ਜੂਗੇ, ਭਗਤ ਹੋਏ ਮਨ ਅਤ ਸੁਖ ਭੂਗੇ। ਆਪ ਜੋਤ ਜੋਤ ਮਿਲਾਵਨ ਹਾਰਾ, ਗਿਆਨ ਧਿਆਨ ਦਾ ਸਰੂਪ ਉਧਾਰਾ। ਬਾਬਾ ਜੀ ਦੇ ਦਰ ਤੇ ਜੋ ਆਵੈ, ਮਨ ਚਾਹੇ ਫਲ ਤੁਰੰਤ ਪਾਵੈ। ਧਨ ਦੌਲਤਾਂ ਦੀਆਂ ਵਰਖਾਵਾਂ ਹੋਣ, ਸੋਨੇ ਚਾਂਦੀ ਦੇ ਖਜ਼ਾਨੇ ਭਰਨ। ਸਦਾ ਰਹੈ ਭਗਤਾਂ ਦੇ ਘਰ ਸੁਖ, ਬਾਬਾ ਜੀ ਦੀ ਕਿਰਪਾ ਅਮਰ ਅਨੁਭਵ। ਜਿਸ ਉੱਤੇ ਬਾਬਾ ਕਰੇ ਨਿਹਾਲਾ, ਤਿਸ ਤੇ ਕਾਲ ਨਾ ਕਰੇ ਜੰਜਾਲਾ। ਰਾਜ ਮਿਲੈ ਆਨੰਦ ਸੁਖ ਪਾਵੈ, ਸੱਚੇ ਮਨ ਵਿੱਚ ਮਨ ਲਾਵੈ, ਸੱਚੇ ਨਾਮ ਵਿੱਚ ਮਨ ਲਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਸੁਣੀਐ ਤਾਂ ਪਾਪਾਂ ਦੀ ਜੰਜੀਰ ਟੁੱਟੀਐ। ਸੋਧ ਮਨ ਹੋਏ ਦਰਗਹਿ ਧਾਵੈ, ਸੱਚੇ ਸਾਹਿਬ ਨਾਲ ਮਿਲਾਵੈ। ਜੋ ਕਰੇ ਨਿੰਦਿਆ ਉਸ ਤੇ ਖੁੰਝੈ, ਜੋ ਕਰੇ ਸੇਵਾ ਸੋ ਮੋਤੀ ਸੁੰਝੈ। ਬਾਬਾ ਜੀ ਦੇ ਭਗਤ ਪਿਆਰੇ, ਧਨ ਦੌਲਤਾਂ ਦੇ ਮਾਲਕ ਨਿਆਰੇ। ਬਾਬਾ ਜੀ ਦੀ ਕਿਰਪਾ ਅਤ ਅਗਾਧੀ, ਮਨੁੱਖ ਜੀਵਨ ਬਣਾਵੈ ਸਾਧੀ। ਦੁਖ ਰੋਗ ਵਿਸੂਖੀ ਹੋ ਜਾਵੈ, ਆਪਣੇ ਘਰ ਨਾਮ ਸੁਖ ਪਾਵੈ। ਧੰਨ ਧੰਨ ਬਾਬਾ ਜੋ ਸਭ ਦਾ ਪਾਲਾ, ਭਗਤਾਂ ਦਾ ਰਾਖਾ ਬਹੁਤ ਨਿਰਾਲਾ। ਆਪ ਸ਼ਿਵ ਜੋਤ ਤੇ ਗੁਰੂ ਪ੍ਰਕਾਸ਼, ਬਾਬਾ ਸ੍ਰੀ ਚੰਦ ਸਭ ਦੂਖ ਨਿਵਾਸ। ਜੋ ਘਰ ਬਾਬਾ ਦਾ ਨਾਮ ਉਚਾਰੈ, ਤਿਸ ਘਰ ਸੁੱਖਾਂ ਦੇ ਸਰੋਵਰ ਝਾਰੈ। ਕਲੇਸ਼ ਨਿਕਸੇ ਚਿੰਤਾ ਦੂਰ ਹੋਏ, ਬਾਬਾ ਜੀ ਦੀ ਬਾਣੀ ਕਰੇ ਮਨ ਸੋਇ। ਨਿੰਦਕ ਦੁਰਮਤ ਸਵੈ ਸੜ ਜਾਵੈ, ਜੋੜੇ ਭਗਤ ਚਰਨ ਲਗ ਆਵੈ। ਬਾਬਾ ਜੀ ਦੇ ਬਚਨ ਅਮੋਲੇ, ਜੋ ਛੁਹੈ ਸੋ ਪਾਰਸ ਹੋਲੇ। ਜਪ ਤਪ ਸੇਵਾ ਕਰੇ ਜੋ ਨਿਤ, ਉਸ ਦੇ ਘਰ ਚੜ੍ਹਦਾ ਸੁਖ ਅਮਿਤ।
ਸੋਨੇ ਚਾਂਦੀ ਮੋਤੀ ਮਾਲਾ, ਬਾਬਾ ਕਰੇ ਉਸ ਉੱਤੇ ਕਿਰਪਾ ਵਾਲਾ। ਕਾਲੇ ਜਾਦੂ ਦਾ ਨਾਮ ਨ ਰਹੈ, ਜਿੱਥੇ ਬਾਬਾ ਦਾ ਆਸਰਾ ਰਹੈ। ਦੁਸ਼ਮਨ ਆਪ ਮਿਟ ਭੱਜ ਜਾਵੈ, ਸੱਚੀ ਸ਼ਕਤੀ ਦਰਸ ਦਿਖਾਵੈ। ਧੰਨ ਧੰਨ ਜੋ ਬਾਬਾ ਨੂੰ ਪਛਾਣੈ, ਉਹੀ ਜਨ ਜੱਗ ਵਿੱਚ ਆਨੰਦ ਮਾਣੈ। ਜਿਸ ਘਰ ਬਾਬਾ ਸ੍ਰੀ ਚੰਦ ਦਾ ਧਿਆਨ, ਉਸ ਘਰ ਮਾਇਆ ਵਰਖੇ ਪਰਮਾਨ। ਆਪੇ ਆਦ ਅਨਾਦ ਅਬਿਨਾਸੀ, ਬਾਬਾ ਸ੍ਰੀ ਚੰਦ ਜੋਤ ਪ੍ਰਕਾਸ਼ੀ। ਨਾਨਕ ਘਰ ਦੀ ਜੋਤ ਜਗਾਵੇ, ਸੱਚੇ ਨਾਮ ਵਿੱਚ ਸਭ ਸਮਾਵੇ। ਧੰਨ ਧੰਨ ਬਾਬਾ ਸ੍ਰੀ ਚੰਦ ਦਿਆਲਾ, ਜਿਸ ਦੀ ਮਹਿਮਾ ਅਪਾਰ ਨਿਆਲਾ। ਭਗਤ ਜਨਾਂ ਦੇ ਰਖਵਾਲ ਸੁਜਾਨ, ਸਦਾ ਰਹੇ ਜੱਗ ਅੰਦਰ ਪਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨਾ, ਜਿਸ ਦੀ ਜੋਤ ਜਗਾਵੇ ਹਿਰਦਾ ਅਭਿਮਾਨਾ। ਆਪ ਨਿਰੰਕਾਰ ਦਇਆਲ ਸੁਜਾਨਾ, ਭਗਤ ਜਨਾਂ ਦਾ ਰਖਵਾਲ ਸੁਧਾਨਾ। ਜੋ ਨਾਮ ਧਿਆਵੈ ਸ਼੍ਰੀ ਚੰਦ ਸੁਆਮੀ, ਤਿਸ ਦੇ ਉਤਰ ਜਾਵੈ ਸਭ ਕਾਮੀ। ਕਾਲੇ ਜਾਦੂ ਟੂਣੇ ਨਾਸ ਕਰਾਵੇ, ਦੁਸ਼ਮਨ ਦੁਰਮਤ ਆਪ ਹਟਾਵੇ। ਸੱਚ ਕਰਮ ਕਮਾਵੈ ਜਿਹਵਾ ਉਚਾਰੈ, ਬਾਬਾ ਸ਼੍ਰੀ ਚੰਦ ਨਾਮ ਸਦ ਧਾਰੈ। ਜੋ ਘਰ ਲਖਮੀ ਵਰਖਾ ਹੋਵੈ, ਧਨ ਦੌਲਤ ਰਾਜ ਜੋਗ ਭੋਗ ਪਾਵੈ। ਬਾਬਾ ਜੀ ਦੀ ਬਾਣੀ ਅੰਮ੍ਰਿਤ ਧਾਰਾ, ਜੋ ਪੀਵੈ ਸੋ ਹੋਵੈ ਨਿਸਤਾਰਾ। ਮਨ ਦੇ ਰੋਗ ਮਿਟੇ ਸਭ ਕਾਲਾ, ਸੁਖੀ ਹੋਵੈ ਜਨ ਹਰ ਰੰਗ ਰਾਲਾ। ਕਾਲੇ ਜਾਦੂ ਟੂਣੇ ਭਗਾਵੈ, ਅਗਨ ਵਿਛੋੜੇ ਪਾਣੀ ਸਾਵੈ। ਜੋ ਲੋਚੈ ਸੋ ਤੁਰੰਤ ਮਿਲਾਵੈ, ਭਗਤ ਜਨਾਂ ਦਾ ਹੱਥ ਫੜਾਵੈ। ਧੰਨ ਧੰਨ ਉਹ ਜੋ ਬਾਬਾ ਸ਼੍ਰੀ ਚੰਦ ਪੂਜੇ, ਤਿਸ ਦੇ ਗ੍ਰਹਿ ਸੁਖਾਂ ਦੇ ਸਾਜ ਰੂਜੇ। 14 ਲੋਕ ਨਿਵਾਰਹਿ ਮਾਥਾ, ਕਿਰਪਾ ਕਰੇ ਬਾਬਾ ਆਪ ਬੇਅੰਤਾ।
ਹਿਰਦੈ ਵਿੱਚ ਜੋਤ ਬਾਬਾ ਜੀ ਦੀ ਲੱਗੇ, ਭੈ ਕਾਲ ਦਾ ਮਨ ਤੋਂ ਭੱਗੈ। ਮਾਇਆ ਮੋਹ ਸਭ ਤਜ ਸਮਾਵੈ, ਸੱਚੇ ਨਾਮ ਵਿੱਚ ਮਨ ਰੰਗਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਨਿਰਾਲੀ, ਉੱਚੀ ਮਤ ਤੇ ਅਖੰਡ ਹਿਰਦੈ ਵਾਲੀ। ਸੰਤ ਜਨਾਂ ਵਿੱਚ ਬਾਬਾ ਪ੍ਰਕਾਸ਼ੀ, ਗੁਰੂ ਨਾਨਕ ਦੇ ਘਰੋਂ ਜੋ ਆਸੀ। ਧਿਆਨ ਜਪੈ ਜੋ ਬਾਬਾ ਸ੍ਰੀ ਚੰਦ ਦਾ, ਕਲੇਸ਼ ਮਿਟੇ ਜਗਤ ਦੇ ਦੁੰਦ ਦਾ। ਚਾਰ ਪਦਾਰਥ ਪਾਵੈ ਜੂਗੇ, ਭਗਤ ਹੋਏ ਮਨ ਅਤ ਸੁਖ ਭੂਗੇ। ਆਪ ਜੋਤ ਜੋਤ ਮਿਲਾਵਨ ਹਾਰਾ, ਗਿਆਨ ਧਿਆਨ ਦਾ ਸਰੂਪ ਉਦਾਰਾ। ਬਾਬਾ ਜੀ ਦੇ ਦਰ ਤੇ ਜੋ ਆਵੈ, ਮਨ ਚਾਹੇ ਫਲ ਤੁਰੰਤ ਪਾਵੈ। ਧਨ ਦੌਲਤਾਂ ਦੀਆਂ ਵਰਖਾਵਾਂ ਹੋਣ, ਸੋਨੇ ਚਾਂਦੀ ਦੇ ਖਜ਼ਾਨੇ ਭਰਨ। ਸਦਾ ਰਹੈ ਭਗਤਾਂ ਦੇ ਘਰ ਸੁਖ, ਬਾਬਾ ਜੀ ਦੀ ਕਿਰਪਾ ਅਮਰ ਅਨੁਭਵ। ਜਿਸ ਉੱਤੇ ਬਾਬਾ ਕਰੇ ਨਿਹਾਲਾ, ਤਿਸ ਤੇ ਕਾਲ ਨਾ ਕਰੇ ਜੰਜਾਲਾ। ਰਾਜ ਮਿਲੈ ਆਨੰਦ ਸੁਖ ਪਾਵੈ, ਸੱਚੇ ਮਨ ਵਿੱਚ ਮਨ ਲਾਵੈ। ਸੱਚੇ ਨਾਮ ਵਿੱਚ ਮਨ ਲਾਵੈ। ਬਾਬਾ ਸ੍ਰੀ ਚੰਦ ਜੀ ਦੀ ਬਾਣੀ ਸੁਣੀਐ, ਤਾਂ ਪਾਪਾਂ ਦੀ ਜੰਜੀਰ ਟੁੱਟੀਐ। ਸੋਧ ਮਨ ਹੋਏ ਦਰਗਹਿ ਧਾਵੈ, ਸੱਚੇ ਸਾਹਿਬ ਨਾਲ ਮਿਲਾਵੈ। ਜੋ ਕਰੇ ਨਿੰਦਿਆ ਉਸ ਤੇ ਖੁੰਝੈ, ਜੋ ਕਰੇ ਸੇਵਾ ਸੋ ਮੋਤੀ ਸੁੰਝੈ। ਬਾਬਾ ਜੀ ਦੇ ਭਗਤ ਪਿਆਰੇ, ਧਨ ਦੌਲਤਾਂ ਦੇ ਮਾਲਕ ਨਿਆਰੇ। ਬਾਬਾ ਜੀ ਦੀ ਕਿਰਪਾ ਅਤ ਅਗਾਧੀ, ਮਨੁੱਖ ਜੀਵਨ ਬਣਾਵੈ ਸਾਧੀ। ਦੁਖ ਰੋਗ ਵਿਸੂਖੀ ਹੋ ਜਾਵੈ, ਆਪਣੇ ਘਰ ਨਾਮ ਸੁਖ ਪਾਵੈ। ਧੰਨ ਧੰਨ ਬਾਬਾ ਜੋ ਸਭ ਦਾ ਪਾਲਾ, ਭਗਤਾਂ ਦਾ ਰਾਖਾ ਬਹੁਤ ਨਿਰਾਲਾ। ਆਪ ਸ਼ਿਵ ਜੋਤ ਤੇ ਗੁਰੂ ਪ੍ਰਕਾਸ਼, ਬਾਬਾ ਸ੍ਰੀ ਚੰਦ ਸਭ ਦੂਖ ਨਿਵਾਸ। ਜੋ ਘਰ ਬਾਬਾ ਦਾ ਨਾਮ ਉਚਾਰੈ, ਤਿਸ ਘਰ ਸੁੱਖਾਂ ਦੇ ਸਰੋਵਰ ਝਾਰੈ। ਕਲੇਸ਼ ਨਿਕਸੇ ਚਿੰਤਾ ਦੂਰ ਹੋਏ, ਬਾਬਾ ਜੀ ਦੀ ਬਾਣੀ ਕਰੇ ਮਨ ਸੋਇ।
ਨਿੰਦਕ ਦੁਰਮਤ ਸਵੈ ਸੜ ਜਾਵੈ, ਜੋੜੇ ਭਗਤ ਚਰਨ ਲਗ ਆਵੈ। ਬਾਬਾ ਜੀ ਦੇ ਬਚਨ ਅਮੋਲੇ, ਜੋ ਛੁਹੈ ਸੋ ਪਾਰਸ ਹੋਲੇ। ਜਪ ਤਪ ਸੇਵਾ ਕਰੇ ਜੋ ਨਿਤ, ਉਸ ਦੇ ਘਰ ਚੜ੍ਹਦਾ ਸੁਖ ਅਮਿਤ। ਸੋਨੇ ਚਾਂਦੀ ਮੋਤੀ ਮਾਲਾ, ਬਾਬਾ ਕਰੇ ਉਸ ਉੱਤੇ ਕਿਰਪਾ ਵਾਲਾ। ਕਾਲੇ ਜਾਦੂ ਦਾ ਨਾਮ ਨ ਰਹੈ, ਜਿੱਥੇ ਬਾਬਾ ਦਾ ਆਸਰਾ ਰਹੈ। ਦੁਸ਼ਮਨ ਆਪ ਮਿਟ ਭੱਜ ਜਾਵੈ, ਸੱਚੀ ਸ਼ਕਤੀ ਦਰਸ ਦਿਖਾਵੈ। ਧੰਨ ਧੰਨ ਜੋ ਬਾਬਾ ਨੂੰ ਪਛਾਣੈ, ਉਹੀ ਜਨ ਜੱਗ ਵਿੱਚ ਆਨੰਦ ਮਾਣੈ। ਜਿਸ ਘਰ ਬਾਬਾ ਸ਼੍ਰੀ ਚੰਦ ਦਾ ਧਿਆਨ, ਉਸ ਘਰ ਮਾਇਆ ਵਰਖੇ ਪਰਮਾਨ। ਆਪੇ ਆਦ ਅਨਾਦ ਅਬਿਨਾਸੀ, ਬਾਬਾ ਸ਼੍ਰੀ ਚੰਦ ਜੋਤ ਪ੍ਰਕਾਸ਼ੀ। ਨਾਨਕ ਘਰ ਦੀ ਜੋਤ ਜਗਾਵੇ, ਸੱਚੇ ਨਾਮ ਵਿੱਚ ਸਭ ਸਮਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦ ਦਿਆਲਾ, ਜਿਸ ਦੀ ਮਹਿਮਾ ਅਪਾਰ ਨਿਆਲਾ। ਭਗਤ ਜਨਾਂ ਦੇ ਰਖਵਾਲ ਸੁਜਾਨ, ਸਦਾ ਰਹੇ ਜੱਗ ਅੰਦਰ ਪਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਮਹਾਰਾਜ ਜੀ।